ਜੇਕਰ ਤੁਸੀਂ ਘਰ ਤੋਂ ਕਿਸੇ ਵਾਹਨ ਦੇ ਉੱਪਰ ਨਿਕਲਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਆ, ਕਿਉਂਕਿ ਸੜਕ ਦੇ ਉੱਪਰ ਕੀਤੀ ਗਈ ਗਲਤੀ ਦਾ ਤੁਹਾਨੂੰ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ। ਤਾਂ ਹੁਣ ਜੇਕਰ ਤੁਸੀਂ ਕਿਸੇ ਵਾਹਨ ਦੇ ਉੱਪਰ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਫਿਰ ਸੜਕ ਦੇ ਉੱਪਰ ਟ੍ਰੈਫਿਕ ਨਿਯਮਾਂ ਨੂੰ ਫੋਲੋ ਜ਼ਰੂਰ ਕਰਿਓ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਜੇਕਰ ਤੁਸੀਂ ਘਰ ਤੋਂ ਕਿਸੇ ਵਾਹਨ ਦੇ ਉੱਪਰ ਨਿਕਲਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਸੜਕ ਦੇ ਉੱਪਰ ਕੀਤੀ ਗਈ ਗਲਤੀ ਦਾ ਤੁਹਾਨੂੰ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ। ਦੱਸ ਦਈਏ ਕਿ ਤੁਹਾਡਾ ਮੋਟਾ ਚਲਾਨ ਕੱਟਿਆ ਜਾ ਸਕਦਾ। ਤੁਸੀਂ ਕਈ ਵਾਰ ਸੋਚਦੇ ਹੋ ਕਿ ਜੇਕਰ ਕੋਈ ਮੂਹਰੇ ਅਫਸਰ ਖੜਾ ਵਾ, ਉਸ ਦੇ ਵੱਲੋਂ ਰੋਕਿਆ ਗਿਆ ਤਾਂ ਹੀ ਚਲਾਨ ਹੋਏਗਾ, ਪਰ ਹੁਣ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਈ ਚਲਾਨ ਆ ਜਿਹੜੇ ਉਹ ਵੀ ਸ਼ੁਰੂ ਕਰ ਦਿੱਤੇ ਗਏ, ਜਾਣੀ ਕਿ ਬਿਨਾਂ ਤੁਹਾਨੂੰ ਕਿਤੇ ਰੋਕੇ ਵੀ ਤੁਹਾਡਾ ਜਿਹੜਾ ਚਲਾਨ ਆ ਉਹ ਕੱਟਿਆ ਜਾ ਸਕਦਾ। ਤਾਂ ਕਿਵੇਂ ਕਿਵੇਂ ਚਲਾਨ ਹੋ ਸਕਦਾ, ਤਾਂ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਦਵਾਂਗੇ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵੱਖੋ ਵੱਖ ਪੁਆਇੰਟਾਂ ਦੇ ਉੱਪਰ ਜਿਹੜੇ ਈ ਚਲਾਨ ਨੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਹੁਣ ਜੇਕਰ ਤੁਸੀਂ ਕਿਸੇ ਵਾਹਨ ਦੇ ਉੱਪਰ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਫਿਰ ਸੜਕ ਦੇ ਉੱਪਰ ਟ੍ਰੈਫਿਕ ਨਿਯਮਾਂ ਨੂੰ ਫੋਲੋ ਜ਼ਰੂਰ ਕਰਿਓ। ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਛੱਬੀ ਜਨਵਰੀ ਤੋਂ ਈ ਚਲਾਨ ਜਿਹੜੇ ਸ਼ੁਰੂ ਕੀਤੇ ਗਏ ਆ। ਛੱਬੀ ਜਨਵਰੀ ਤੋਂ ਲੈ ਕੇ ਦੋ ਫਰਵਰੀ ਤੱਕ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਦੌਰਾਨ ਇੱਕ ਸੌ ਇੱਕੀ ਈ ਚਲਾਨ ਜਿਹੜੇ ਉਹ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਈ ਚਲਾਨ ਹੁੰਦਾ ਕਿਵੇਂ ਆ? ਜਦੋਂ ਤੁਸੀਂ ਸੜਕ ਦੇ ਉੱਪਰ ਕੋਈ ਵੀ ਵਾਹਨ ਲੈ ਕੇ ਆਉਂਦੇ ਹੋ, ਭਾਵੇਂ ਟੂ ਵੀਲਰ ਹੈ ਭਾਵੇਂ ਫੋਰ ਵੀਲਰ ਹੈ, ਤਾਂ ਤੁਹਾਨੂੰ ਜਿਹੜੇ ਨਿਯਮ ਨੇ ਉਹ ਫੋਲੋ ਕਰਨੇ ਪੈਂਦੇ ਆ। ਜੇਕਰ ਤੁਸੀਂ ਕਿਸੇ ਵੀ ਨਿਯਮ ਨੂੰ ਤੋੜਦੇ ਹੋ ਤਾਂ ਫਿਰ ਤੁਹਾਡਾ ਜਿਹੜਾ ਈ ਚਲਾਨ ਆ ਉਹ ਕੱਟਿਆ ਜਾਂਦਾ ਵਾ। ਸਭ ਤੋਂ ਅਹਿਮ ਗੱਲ ਹੈ ਕਿ ਕਿਸੇ ਵੀ ਰੈੱਡ ਲਾਈਟ ਨੂੰ ਕ੍ਰਾਸ ਨਹੀਂ ਕਰਨਾ। ਜਿਸ ਤਰੀਕੇ ਸਾਹਮਣੇ ਤੁਹਾਨੂੰ ਬੱਤੀ ਨਜ਼ਰ ਆ ਰਹੀ ਹੋਏਗੀ ਰੈੱਡ ਲਾਈਟਾਂ ਨੇ, ਤਾਂ ਪਿੱਛੇ ਜਿਹੜੇ ਵਾਹਨ ਨੇ ਉਹ ਖੜੇ ਹੋਏ ਤੁਹਾਨੂੰ ਇੱਧਰਲੀ ਸਾਈਡ ਤੇ ਨਜ਼ਰ ਆ ਰਹੇ ਹੋਣਗੇ। ਤਾਂ ਦੱਸ ਦਈਏ ਕਿ ਸੜਕਾਂ ਦੇ ਉੱਪਰ ਇੱਕ ਜੈਬਰਾ ਕ੍ਰਾਸਿੰਗ ਬਣੀ ਹੁੰਦੀ ਆ, ਜੈਬਰਾ ਕ੍ਰਾਸਿੰਗ ਦੇ ਬੈਕ ਸਾਈਡ ਤੇ ਇੱਕ ਸਟਾਪ ਲਾਈਨ ਹੁੰਦੀ ਆ, ਜਾਣੀ ਕਿ ਤੁਸੀਂ ਜਿਹੜਾ ਆਪਣਾ ਵਾਹਨ ਆ, ਭਾਵੇਂ ਕਾਰ ਆ ਭਾਵੇਂ ਟੂ ਵੀਲਰ ਆ, ਉਸ ਲਾਈਨ ਤੋਂ ਪਿੱਛੇ ਰੋਕਣਾ ਹੁੰਦਾ, ਜਾਣੀ ਕਿ ਜੈਬਰਾ ਕ੍ਰਾਸਿੰਗ ਵਾਲੀ ਲਾਈਨ ਤੋਂ ਪਿੱਛੇ ਜਿਹੜੀ ਸਟਾਪ ਲਾਈਨ ਬਣੀ ਆ ਉਸ ਤੋਂ ਵੀ ਪਿੱਛੇ ਉਹ ਆਪਣਾ ਵਾਹਨ ਰੋਕਣਾ। ਜੇਕਰ ਤੁਸੀਂ ਸਟਾਪ ਲਾਈਨ ਤੋਂ ਅੱਗੇ ਲਿਆ ਕੇ ਵਾਹਨ ਰੋਕਦੇ ਹੋ ਜਾਂ ਜੈਬਰਾ ਕ੍ਰਾਸਿੰਗ ਤੇ ਖੜਾਉਂਦੇ ਹੋ ਤਾਂ ਫਿਰ ਤੁਹਾਡਾ ਜਿਹੜਾ ਚਲਾਨ ਆ ਉਹ ਕੱਟਿਆ ਜਾ ਸਕਦਾ। ਇਸ ਤੋਂ ਇਲਾਵਾ ਜੇਕਰ ਤੁਸੀਂ ਰੈੱਡ ਲਾਈਟ ਨੂੰ ਜੰਪ ਕਰਦੇ ਹੋ, ਰੈੱਡ ਲਾਈਟ ਤੋੜਦੇ ਹੋ ਤਾਂ ਤੁਹਾਡਾ ਚਲਾਨ ਜਿਹੜਾ ਕੱਟਿਆ ਜਾ ਸਕਦਾ। ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਹੋਇਆ ਤਾਂ ਵੀ ਤੁਹਾਡਾ ਚਲਾਨ ਹੋ ਸਕਦਾ। ਜੇਕਰ ਤੁਸੀਂ ਸੀਟ ਬੈਲਟ ਨਹੀਂ ਲਗਾਈ ਹੋਈ ਤਾਂ ਵੀ ਤੁਹਾਡਾ ਚਲਾਨ ਹੋ ਸਕਦਾ। ਦੱਸੀਏ ਕਿ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰਵਾਉਣ ਦੇ ਲਈ, ਸੜਕਾਂ ਦੇ ਉੱਪਰ ਹੁੰਦੇ ਹਾਦਸਿਆਂ ਨੂੰ ਕੰਟਰੋਲ ਕਰਨ ਦੇ ਲਈ, ਆਮ ਲੋਕਾਂ ਦੀ ਜਾਨ ਬਚਾਉਣ ਦੇ ਲਈ ਪੁਲਿਸ ਦੇ ਵੱਲੋਂ ਜਿਹੜੇ ਕਦਮ ਚੁੱਕੇ ਜਾ ਰਹੇ ਨੇ, ਤਾਂ ਇਹ ਬਹੁਤ ਅਹਿਮ ਹੈ ਕਿ ਤੁਸੀਂ ਸੜਕਾਂ ਦੇ ਉੱਪਰ ਡਰਾਈਵਿੰਗ ਕਰਦੇ ਸਮੇਂ ਇਹਨਾਂ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖੋ, ਇਹਨਾਂ ਨਿਯਮਾਂ ਨੂੰ ਫੋਲੋ ਕਰੋ ਤਾਂ ਕਿ ਤੁਹਾਡਾ ਚਲਾਨ ਵੀ ਨਾ ਕੱਟਿਆ ਜਾਏ, ਕਿਸੇ ਹੋਰ ਦਾ ਕੋਈ ਨੁਕਸਾਨ ਵੀ ਨਾ ਹੋਏ। ਅਕਸਰ ਅਸੀਂ ਸੜਕਾਂ ਦੇ ਉੱਪਰ ਟ੍ਰੈਫਿਕ ਵੀ ਬਹੁਤ ਜ਼ਿਆਦਾ ਦੇਖਦੇ ਹਾਂ, ਤਾਂ ਉਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਦੇ ਵੱਲੋਂ ਸਟੈਪ ਜਿਹੜੇ ਚੁੱਕੇ ਜਾਂਦੇ ਆ। ਤਾਂ ਅੱਗੇ ਲਾਈਟਾਂ ਦੇ ਉੱਪਰ ਇਹ ਗੱਡੀਆਂ ਖੜੀਆਂ ਹੋਈਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਕੁਝ ਗੱਡੀਆਂ ਅਜੇ ਵੀ ਅਜਿਹੀਆਂ ਨੇ ਜਿਹੜੀਆਂ ਜੈਬਰਾ ਕ੍ਰਾਸਿੰਗ ਵਾਲੀਆਂ ਲਾਈਨਾਂ ਤੋਂ ਵੀ ਅੱਗੇ ਖੜੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਦੱਸ ਦਈਏ ਕਿ ਤੁਹਾਨੂੰ ਹੁਣ ਇਹ ਨਿਯਮ ਆ ਜਿਹੜੇ ਫੋਲੋ ਕਰਨੇ ਪੈਣਗੇ। ਤਾਂ ਲੁਧਿਆਣੇ ਦੇ ਵੱਖੋ ਵੱਖ ਚੌਂਕਾਂ ਦੇ ਵਿੱਚ ਵੱਖੋ ਵੱਖ ਪੁਆਇੰਟਾਂ ਦੇ ਉੱਪਰ ਜਿਹੜੇ ਕੈਮਰਾ ਨੇ ਉਹ ਲਗਾਏ ਗਏ ਆ, ਜਿਨ੍ਹਾਂ ਦੇ ਜ਼ਰੀਏ ਈ ਚਲਾਨ ਆ ਜਿਹੜੇ ਉਹ ਕੱਟੇ ਜਾ ਰਹੇ ਆ। ਤਾਂ ਛੱਬੀ ਜਨਵਰੀ ਤੋਂ ਲੁਧਿਆਣੇ ਦੇ ਵਿੱਚ ਸ਼ੁਰੂਆਤ ਆ ਜਿਹੜੀ ਉਹ ਹੋ ਚੁੱਕੀ ਆ। ਦੋ ਫਰਵਰੀ ਤੱਕ ਦੀ ਜੇਕਰ ਗੱਲ ਕਰੀਏ, ਛੱਬੀ ਤੋਂ ਲੈ ਕੇ ਦੋ ਫਰਵਰੀ ਤੱਕ ਇੱਕ ਸੌ ਇੱਕੀ ਜਿਹੜੇ ਈ ਚਲਾਨ ਨੇ ਉਹ ਲੁਧਿਆਣੇ ਦੇ ਵਿੱਚ ਕੱਟੇ ਗਿਆ। ਦੱਸੀਏ ਕਿ ਚੰਡੀਗੜ੍ਹ ਦੀ ਤਰਜ਼ ਦੇ ਉੱਪਰ ਜਿਹੜੇ ਈ ਚਲਾਨ ਆ ਉਹ ਸ਼ੁਰੂ ਕੀਤੇ ਗਏ ਨੇ। ਤਾਂ ਲੁਧਿਆਣਾ, ਜਲੰਧਰ, ਤਾਂ ਇਸ ਦੇ ਨਾਲ ਨਾਲ ਅੰਮ੍ਰਿਤਸਰ ਅਤੇ ਮੋਹਾਲੀ ਦੇ ਵਿੱਚ ਇਹ ਜਿਹੜੇ ਈ ਚਲਾਨ ਨੇ ਉਹ ਸ਼ੁਰੂ ਕੀਤੇ ਗਏ ਨੇ। ਤਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਹੋਈ ਆ। ਜੇਕਰ ਇਸ ਤੇ ਟਰਾਇਲ ਦੀ ਗੱਲ ਕਰੀਏ ਤਾਂ ਦਸੰਬਰ ਅਤੇ ਜਨਵਰੀ ਦੇ ਵਿੱਚ ਜਿਹੜੇ ਟਰਾਇਲ ਕੀਤੇ ਗਏ ਸੀ, ਉਸ ਤੋਂ ਬਾਅਦ ਛੱਬੀ ਜਨਵਰੀ ਤੋਂ ਇਹਨਾਂ ਨੂੰ ਪੱਕੇ ਤੌਰ ਤੇ ਜਿਹੜਾ ਨਿਯਮਾਂ ਨੂੰ ਲਾਗੂ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਦੋਂ ਤੁਸੀਂ ਗੱਡੀ ਆ ਕੇ ਕਿਸੇ ਵੀ ਲਾਈਟਾਂ ਦੇ ਉੱਪਰ ਰੋਕਦੇ ਹੋ ਤਾਂ ਉਸ ਤੋਂ ਬਾਅਦ ਜੋ ਉੱਥੇ ਕੈਮਰੇ ਲਗਾਏ ਗਏ ਨੇ ਉਹਨਾਂ ਦੇ ਜ਼ਰੀਏ ਤੁਹਾਡੀ ਵੀਡੀਓ ਬਣਦੀ ਹੈ। ਯਾਨੀ ਕਿ ਜੇਕਰ ਤੁਸੀਂ ਸਟਾਪ ਲਾਈਨ ਤੋਂ ਅੱਗੇ ਆਪਣੀ ਗੱਡੀ ਲੈ ਕੇ ਆਏ ਹੋ, ਜੈਬਰਾ ਕ੍ਰਾਸਿੰਗ ਦੇ ਉੱਪਰ ਲਿਆ ਕੇ ਗੱਡੀ ਰੋਕੀ ਆ, ਤਾਂ ਤੁਹਾਡੀ ਕੈਮਰੇ ਦੇ ਵਿੱਚ ਜਿਹੜੀ ਇੱਕ ਵੀਡੀਓ ਕੈਪਚਰ ਹੋਏਗੀ, ਜਿਸ ਤੋਂ ਬਾਅਦ ਉਹ ਵੀਡੀਓ ਦਫ਼ਤਰ ਦੇ ਵਿੱਚ ਪਹੁੰਚੇਗੀ ਜਿੱਥੋਂ ਕੈਮਰੇ ਆਪਰੇਟ ਹੁੰਦੇ ਆ। ਤਾਂ ਫਿਰ ਉੱਥੇ ਵੀਡੀਓ ਤੁਹਾਡੀ ਪਹੁੰਚਣ ਤੋਂ ਬਾਅਦ ਜਿਹੜੇ ਅਧਿਕਾਰੀ ਕਰਮਚਾਰੀ ਉੱਥੇ ਬੈਠੇ ਹੋਏ ਨੇ ਉਹਨਾਂ ਦੇ ਵੱਲੋਂ ਤੁਹਾਡੇ ਵਾਹਨ ਦੀ ਵੈਰੀਫਿਕੇਸ਼ਨ ਕੀਤੀ ਜਾਏਗੀ। ਵੈਰੀਫਿਕੇਸ਼ਨ ਤੋਂ ਬਾਅਦ, ਨਿਯਮਾਂ ਦੀ ਉਲੰਘਣਾ ਦੀ ਵੈਰੀਫਿਕੇਸ਼ਨ ਤੋਂ ਬਾਅਦ, ਫਿਰ ਉਸ ਤੋਂ ਬਾਅਦ ਇੱਕ ਈ ਚਲਾਨ ਤੁਹਾਨੂੰ ਜਾਰੀ ਕੀਤਾ ਜਾਏਗਾ ਜੋ ਕਿ ਤੁਹਾਡੇ ਘਰ ਪਹੁੰਚੇਗਾ। ਯਾਨੀ ਕਿ ਜਿਸ ਵਿਅਕਤੀ ਦੇ ਨਾਮ ਦੇ ਉੱਪਰ ਗੱਡੀ ਜਾਂ ਕੋਈ ਵਾਹਨ ਰਜਿਸਟਰ ਹੋਏਗਾ ਉਸਦੇ ਘਰ ਉਹ ਰਸੀਦ ਜਿਹੜੀ ਪਹੁੰਚੇਗੀ ਚਲਾਨ ਵਾਲੀ। ਉਸ ਤੋਂ ਬਾਅਦ ਤੁਹਾਨੂੰ ਚਲਾਨ ਹੈ ਜਿਹੜਾ ਉਹ ਭਰਨਾ ਪਏਗਾ। ਤੇ ਜੇਕਰ ਤੁਸੀਂ ਚਲਾਨ ਨਹੀਂ ਭਰੋਗੇ, ਉਸ ਦਾ ਭੁਗਤਾਨ ਨਹੀਂ ਕਰੋਗੇ, ਤਾਂ ਫਿਰ ਜੇ ਅਗਲੀ ਵਾਰ ਜਦੋਂ ਤੁਸੀਂ ਆਪਣੇ ਵਾਹਨ ਦੀ ਆਰਸੀ ਨੂੰ ਰੀਨਿਊ ਕਰਾਉਣ ਦੇ ਲਈ ਜਾਓਗੇ ਜਾਂ ਫਿਰ ਕਿਸੇ ਹੋਰ ਦੇ ਨਾਮ ਦੇ ਉੱਪਰ ਟਰਾਂਸਫਰ ਕਰਵਾਉਣਾ ਚਾਹੋਗੇ ਤਾਂ ਉਸ ਸਮੇਂ ਉਹ ਆਰਸੀ ਨਾ ਤਾਂ ਰੀਨਿਊ ਹੋਏਗੀ, ਨਾ ਫਿਰ ਕਿਸੇ ਹੋਰ ਦੇ ਨਾਮ ਦੇ ਉੱਪਰ ਟਰਾਂਸਫਰ ਹੋ ਪਾਏਗੀ। ਤਾਂ ਉਸ ਦਾ ਖਮਿਆਜਾ ਜਿਹੜਾ ਉਹ ਤੁਹਾਨੂੰ ਭੁਗਤਣਾ ਪਏਗਾ। ਤੇ ਇਸ ਦੇ ਲਈ ਹੁਣ ਬਹੁਤ ਅਹਿਮ ਆ ਕਿ ਤੁਸੀਂ ਜੇਕਰ ਸੜਕਾਂ ਦੇ ਉੱਪਰ ਨਿਕਲਦੇ ਹੋ, ਕੋਈ ਵਾਹਨ ਚਲਾਉਂਦੇ ਹੋ, ਭਾਵੇਂ ਟੂ ਵੀਲਰ ਆ ਭਾਵੇਂ ਫੋਰ ਵੀਲਰ ਆ, ਤਾਂ ਨਿਯਮਾਂ ਨੂੰ ਫੋਲੋ ਜ਼ਰੂਰ ਕਰਿਓ, ਨਹੀਂ ਤਾਂ ਫਿਰ ਤੁਹਾਡਾ ਚਲਾਨ ਤਾਂ ਹੋਏਗਾ ਹੀ, ਤੇ ਜੇਕਰ ਤੁਸੀਂ ਭੁਗਤਾਨ ਨਹੀਂ ਕਰਦੇ ਤਾਂ ਫਿਰ ਤੁਹਾਡੀ ਆਰਸੀ ਹੈ ਜਿਹੜੀ ਉਸ ਨੂੰ ਬਲੌਕ ਕੀਤਾ ਜਾ ਸਕਦਾ, ਯਾਨੀ ਕਿ ਨਾ ਤਾਂ ਉਹ ਰੀਨਿਊ ਹੋਏਗੀ ਨਾ ਫਿਰ ਕਿਸੇ ਹੋਰ ਦੇ ਨਾਮ ਤੇ ਟਰਾਂਸਫਰ ਹੋ ਸਕੇਗੀ। ਤਾਂ ਇਸ ਦੇ ਚੱਲਦਿਆਂ ਤੁਹਾਨੂੰ ਕਾਫੀ ਨੁਕਸਾਨ ਹੈ ਜਿਹੜਾ ਉਹ ਝੱਲਣਾ ਪੈ ਸਕਦਾ। ਤਾਂ ਸੜਕਾਂ ਦੇ ਉੱਪਰ ਨਿਕਲਣ ਵੇਲੇ ਹੁਣ ਟ੍ਰੈਫਿਕ ਦੇ ਨਿਯਮਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਸਹਿਯੋਗੀ ਸਾਥੀ।